ਲਓ ਜੀ, ਆਹ ਕੱਢੀ ਆ ਚੀਜ਼ ਤਾਂ ਤੁਸੀਂ ਕੰਮ ਦੀ। ਆਹ ਹਾ ਹਾ, ਲਓ ਇੱਥੇ ਕਰ ਲਾਂ ਮਾੜਾ ਜਿਹਾ ਹੁਣ।
ਮੇਡ ਇਨ ਟਰਕਿਸ਼। ਦੇਖੋ
ਬਾਈ ਹੁਣ ਤੁਸੀਂ ਸਮਝ ਗਏ ਵੀ ਕਾਦੇ ਵਾਸਤੇ ਹੈ, ਪਰ ਜਦੋਂ ਹੱਥ 'ਚ ਹੋਊਗਾ ਨਾ।
ਦੇਖੋ, ਮੇਡ ਇਨ ਟਰਕਿਸ਼।
ਲਓ ਬਈ, ਮੈਂ ਕਹਿਣਾ ਤੁਰਕੀ ਵਾਲੇ ਜ਼ਿਆਦੇ ਸ਼ੌਕੀਨ ਨੇ ਹੈ ਜੀ, ਜਿਹੜੀਆਂ ਇੰਨੀਆਂ ਘੈਂਟ ਚੀਜ਼ਾਂ ਨੇ ਉਹਨਾਂ ਕੋਲੇ ਹਨਾ। ਮੰਨ ਲਓ ਜਿਹਨੇ ਪੂਰੀ ਐ ਤਕੜੀ ਫੀਲ ਲੈਣੀ ਆ, ਉਹਦੇ ਵਾਸਤੇ ਆਹ ਡੱਬਾ ਖੁੱਲੂਗਾ ਹੈ।
ਹਾਂਜੀ, ਇਹ ਦੇਖੋ, ਇਹ ਅੱਸੀ ਭਾਂਡਿਆਂ ਦਾ ਇਹ।
ਹਾਂ,
ਇਹ ਦੇਖੋ, ਇਹ ਦੇਖੋ,
ਵਾਹ ਜੀ ਵਾਹ, ਵਾਹ ਵਾਹ ਵਾਹ, ਕਿਆ ਬਾਤਾਂ ਨੇ।
ਦੇਖੋ ਚੀਜ਼
ਦੇਖੋ ਵੀਡੀਓ ਦੇ ਵਿੱਚ ਕਿਵੇਂ ਦਾ ਸਾਹਮਣੇ ਆਉਂਦਾ ਹੈਗਾ ਉਹ ਮੈਂ ਕੁਝ ਕਹਿ ਨਹੀਂ ਸਕਦਾ, ਪਰ ਜਦੋਂ ਅੱਖਾਂ ਨਾਲ ਦੇਖਦੇ ਨਾ, ਖੁੱਲੀਆਂ ਅੱਖਾਂ ਨਾਲ, ਆਨੰਦ ਆ ਜਾਂਦਾ ਜੀ।
ਦੇਖੋ। ਅਸੀਂ ਕਹਿੰਦੇ ਆ ਵੀਰੇ, ਸਾਡੀ ਕੋਈ ਵੀ ਚੀਜ਼ ਮਹਿੰਗੀ ਨਹੀਂ ਹੋਊਗੀ ਔਰ ਨਾ ਸਾਡਾ ਕੋਈ ਲੁੱਟ ਵਾਲਾ ਕੰਮ ਹੈ।
ਹਾਂਜੀ,
ਅਸੀਂ ਕਹਿੰਦੇ ਆ ਬਾਜ਼ਾਰ ਚੋਂ ਟਰਾਈ ਕਰਕੇ, ਨੈੱਟ ਤੋਂ ਟਰਾਈ ਕਰਕੇ ਤੁਸੀਂ ਸਾਨੂੰ ਆਰਡਰ ਕਰੋ।
ਹੂੰ,
ਆਹ ਨਾ ਦੇਖੋ, ਆਹ ਡੱਬੇ ਦੇ ਉੱਪਰ ਲਿਖਿਆ ਹੋਇਆ made in Turkish, made in Turkish.
okay ਜੀ। ਇਹ ਤੁਰਕੀ ਤੁਰਕੀ ਤੋਂ ਮੰਗਾਇਆ ਮਾਲ ਹੈ।
ਇਹ ਹੁਣ ਤੁਸੀਂ ਦੇਖੋ ਜੀ। ਹਾਂਜੀ ਹਾਂਜੀ, ਆਹ ਦੇਖੋ ਜੀ, ਦੇਖੋ ਜੀ,
ਲੈ ਪੈਕਿੰਗ ਹੀ ਬਹੁਤ ਤਕੜੀ ਆ। ਅੱਛਾ, ਵਾਹ ਜੀ ਵਾਹ।
ਮੇਡ ਇਨ ਟਰਕਿਸ਼।
ਆ ਖੜਕਾ ਕਰਿਓ ਦੁਬਾਰਾ।
ਆ
ਲਓ ਜੀ ਦੇਖੋ ਆਹ ਸੈੱਟ।
ਦੇਖੋ ਜੀ। ਹਾਂ ਵੀਰੇ, ਆਹ ਦੇਖੋ, ਇਹ ਨਾ ਈਰਾਨ ਦੀ ਲੁੱਕ ਬਣੇ ਹੋਏ ਨੇ, ਇਹ ਹੌਟ ਪੋਟ ਸੈੱਟ ਨੇ ਇਹ।
ਅੱਛਾ, ਹੂੰ ਹੂੰ। ਅੱਛਾ, ਆਹ ਜਿਹੜੇ ਡੱਬੇ ਜੇ ਨੇ ਜੀ, ਆਹ ਤਾਂ ਚੀਜ਼ ਬੜੀ ਘੈਂਟ ਆ, ਮੈਂ ਅੱਜ ਪਹਿਲੀ ਵਾਰੀ ਦੇਖੀ ਹੈਗੀ ਇਦਾਂ ਦੀ ਹੈ ਨਾ ਜੀ।
ਹਾਂ ਭਈਆ, ਇਹ ਵੀਰੇ ਇਹ ਇਹ ਵੀ ਹਾਂਜੀ ਹਾਂਜੀ ਹਾਂਜੀ
ਟੀ, ਕੌਫੀ, ਸ਼ੂਗਰ ਜਦੋਂ ਕਿਚਨ 'ਚ ਪਈ ਹੋਊਗੀ ਵੱਖਰੀ ਲੁੱਕ ਦੇਊਗੀ ਹੈ ਨਾ ਜੀ ਇਹ। ਅੱਛਾ, ਕਿੰਨੇ ਕੁ ਮਹਿੰਗੇ ਹੋਣਗੇ ਜੀ ਇਹ ਸਿਸਟਮ?
ਹਾਂਜੀ, ਇਹ ਥਾਈਲੈਂਡ ਦੇ ਬਣੇ ਹੋਏ ਨੇ ਤਿੰਨ। ਔਰ ਜੇ ਇਹ ਇੰਪੋਰਟਡ ਨੇ ਭਈਆ, ਇਹ ਮਹਿੰਗੀਆਂ ਨਹੀਂ ਹੈਗੀਆਂ।
ਆਹ ਟਰੇਆਂ ਬਾਰੇ ਦੱਸੋ ਜੀ।
ਹਾਂਜੀ, ਇਹ ਜਾਪਾਨ ਦੀਆਂ ਬਣੀਆਂ ਹੋਈਆਂ ਨੇ।
ਹੂੰ
ਆਹ ਮੇਰੇ ਕੋਲ ਕੈਟਲ ਸੈੱਟ ਪਏ ਨੇ, ਉਹ ਇਟਾਲੀਅਨ ਦੇ ਨੇ।
ਹੂੰ।
ਆਹ ਮੇਡ ਇਨ ਟਰਕਿਸ਼ ਦੇ ਬਣੇ ਹੋਏ ਨੇ ਕੱਪ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਮਲੇਰਕੋਟਲੇ 'ਚ ਖੜੇ ਹਾਂ, ਸ਼ਾਹੀ ਸ਼ਹਿਰ ਤਾਂ ਵੈਸੇ ਕਹਿ ਹੀ ਸਕਦੇ ਹਾਂ, ਪਰ ਇੱਥੇ ਇੱਕ ਨਵਾਂ ਕਰੋਕਰੀ ਸਟੋਰ ਖੁੱਲਿਆ ਗਾ, ਹਾਈਪਰ ਮਾਰਟ। ਬਾਈ ਮੈਂ ਕਹਿਣਾ ਅੰਦਰ ਵੜ ਕੇ ਆਨੰਦ ਆ ਜਾਂਦਾ, ਸਵਾਦ ਆ ਜਾਂਦਾ। ਜਿਹੜੀਆਂ ਚੀਜ਼ਾਂ ਮੈਂ ਇੱਥੇ ਇਹਨਾਂ ਕੋਲੇ ਦੇਖ ਲਈਆਂ, ਸ਼ਾਇਦ ਕੋਈ ਨਾ ਕੋਈ ਉਹਨਾਂ ਚੋਂ ਵੱਡੀਆਂ ਹਾਲੀਵੁੱਡ ਮੂਵੀਆਂ 'ਚ ਦੇਖੇ ਹੋਣਗੇ, ਜਿਵੇਂ ਕੱਪ ਵਗੈਰਾ, ਪਰ ਮੈਂ ਪੰਜਾਬ 'ਚ ਨਹੀਂ ਦੇਖੇ। ਜਦੋਂ ਤੁਹਾਡੇ ਘਰੇ ਟਿਕ ਗਏ ਨਾ, ਸਵਾਦ ਆਉਂਦਾ ਦੇਖਿਓ। ਇੰਨਾ ਕੁ ਰੋਇਲ ਸਮਾਨ, ਰੋਇਲ ਲੁੱਕ ਬਾਈ, ਸਾਰਾ ਬਾਹਰਲੇ ਦੇਸਾਂ ਵਾਲਾ। ਰੇਟ ਵਾਲੀ ਗੱਲਬਾਤ ਵੀ ਬਹੁਤ ਬੈਸਟ ਆ ਗਈ। ਜਿਹੇ ਜੀ ਚੀਜ਼ ਆ, ਜੇ ਉਸ ਮੁਤਾਬਕ ਆਪਾਂ ਰੇਟ ਦੀ ਚੱਲ ਪਈਏ ਨਾ, ਤੁਸੀਂ ਉਸ ਚੀਜ਼ ਤੋਂ ਵੀ ਹੈਰਾਨ ਹੋ ਜਾਓਗੇ। ਸਭ ਤੋਂ ਵੱਡੀ ਗੱਲ ਬਾਈ, ਜਦੋਂ ਡੇਢ ਕਰੋੜ ਦਾ ਵਿਲਾ ਬਣਿਆ ਹੋਊਗਾ ਤਾਂ ਉਹ ਇਹਨਾਂ ਬਿਨਾਂ ਮੈਂ ਕਹਿਣਾ ਅਧੂਰਾ ਲੱਗੂਗਾ। ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਹਰ ਇੱਕ ਵਰਗ ਦਾ ਬਜਟ ਦਾ ਸਮਾਨ ਆ, ਇਕੱਲਾ ਇਹ ਨਹੀਂ ਹੈਗਾ ਵੀ ਜਿਹੜੇ ਬੜੇ ਬੜੇ ਮਹਿੰਗੇ ਮਹਿੰਗੇ ਵਿਲਾਸ ਨੇ ਜਾਂ ਖੁੱਲ੍ਹੇ ਪੈਸੇ ਵਾਲੀ ਗੱਲਬਾਤ ਆ। ਜੇ ਤੁਸੀਂ ਛੋਟੇ ਬਜਟ ਦੇ ਵਿੱਚ ਵੀ ਸਮਾਨ ਲੈਣਾ ਤਾਂ ਵੀ ਇਹੋ ਜਿਹਾ ਕਿਤੇ ਨਹੀਂ ਮਿਲਣਾ। ਇਹੋ ਜਿਹਾ ਸਮਾਨ ਪਿਆ ਗਾ ਵੀ ਮੈਂ ਕਹਿਣਾ ਤੁਸੀਂ ਪੰਜਾਬ 'ਚ ਕਿਤੇ ਦੇਖਿਆ ਨਹੀਂ ਹੋਣਾ। ਆਜੋ ਗੱਲਬਾਤ ਕਰਦੇ ਹਾਂ ਆਪਾਂ, ਸਾਰੀ ਜਾਣਕਾਰੀ ਲੈਂਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸਿਰੇ ਸਿਰੇ ਦਾ ਮਾਲ। ਜੀ ਅਨਵਰ ਹਾਜੀ ਜੀ ਕਰ ਰਹੇ ਨੇ ਕਸਟਮਰ ਨੂੰ ਅਟੈਂਡ। ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਬਹੁਤ ਸੁਣਿਆ ਸੀ ਤੁਹਾਡੇ ਉਹਦਾ ਨਾਮ।
ਹਾਂਜੀ ਹਾਂਜੀ
ਦੋ ਕੁ ਮਿੰਟ ਮੈਨੂੰ ਦਿਓ ਪਹਿਲਾਂ, ਫਿਰ ਆਪਾਂ ਇੱਧਰ ਗੱਲ ਕਰਾਂਗੇ। ਵੀਰ ਜੀਆਂ ਨੂੰ ਲੈਂਦੇ ਆ ਮਾਫੀ। ਵੀਰ ਜੀ ਆਹ ਦੇਖੋ ਨਾ, ਪਹਿਲਾਂ ਤਾਂ ਮੈਂ ਇੱਥੇ ਹੀ ਆਇਆ ਨਾ ਜਿਹੜਾ ਤੁਸੀਂ ਬਾਈ ਜੀ ਅਨਵਰ ਜੀ, ਜੱਗ ਬੜਾ ਸੋਹਣਾ ਹੈਗਾ ਜੀ।
ਠੀਕ। ਹਾਂਜੀ, ਆ ਦੇਖੋ ਵੀਰੇ, ਇਹ ਇਕੱਲਾ ਜੱਗ ਨਹੀਂ ਹੈਗਾ, ਨਾਲ ਇਹਦੇ ਨਾ ਛੇ ਪੀਸ ਗਲਾਸ ਨੇ ਰਾਇਲ।
ਅੱਛਾ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਇੰਪੋਰਟਡ ਆਈਟਮਾਂ ਨੇ ਇਹ।
ਆ ਦੇਖੋ।
ਔਰ ਜੇ ਇਹ ਇੰਪੋਰਟਡ ਨੇ ਭਈਆ, ਇਹ ਮਹਿੰਗੀਆਂ ਨਹੀਂ ਹੈਗੀਆਂ। ਜਿਵੇਂ ਛੇ ਗਲਾਸ ਆ ਜੱਗ, ਇਹ ਚੌਦਾਂ ਸੌ ਪੰਜਾਹ ਰੁਪਈਆਂ ਦੇ ਨੇ ਇਹ।
ਹੂੰ ਆਹਾ ਜੀ, ਇੰਨੀ ਸੋਹਣੀ ਚੀਜ਼।
ਹਾਂਜੀ, ਛੇ ਗਲਾਸ, ਛੇ ਗਲਾਸ ਔਰ ਜੱਗ।
ਅੱਛਾ ਅਨਵਰ ਜੀ, ਆਹ ਚੀਜ਼ ਮੈਨੂੰ ਬਹੁਤ ਜਚੀ ਜੀ। ਇਹਦਾ ਰੇਟ ਵੀ ਖਾਸੀ ਮਹਿੰਗੀ ਹੋਊਗੀ ਮੈਨੂੰ ਲੱਗਦਾ, ਜੇ ਕਿਤੇ ਡਾਈਨਿੰਗ ਟੇਬਲ ਤੇ ਧਰਤੀ ਨਾ ਆਨੰਦ ਆ ਜਾਊਗਾ ਹਨਾ ਜੀ। ਕੀ ਰੇਟ ਆਈ, ਕਿੰਨੀ ਕੁ ਮਹਿੰਗੀ ਹੈ ਜੀ ਇਹ?
ਹਾਂ ਵੀਰੇ, ਇਹ ਨਾ ਇੱਕ ਇੰਕਲੇਨ ਵਾਟਰ ਬਣਦਾ, ਇਹਦੇ ਵਿੱਚ ਨਾ ਪੁਦੀਨਾ, ਨਿੰਬੂ, ਗਾਜਰ, ਕੁਛ ਐਸੀਆਂ ਚੀਜ਼ਾਂ ਪਾ ਕੇ ਇਹਨੂੰ ਟੇਬਲ 'ਤੇ ਰੱਖਿਆ ਜਾਂਦਾ।
ਹੂੰ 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 ਬਿਲਕੁਲ ਜੀ।
ਇਹ ਕੋਈ ਐਡਾ ਮਹਿੰਗਾ ਨਹੀਂ, ਇਹ ਕੰਚ ਦਾ ਇਹ ਪੂਰੇ ਪਿਓਰ ਦੇ ਵਿੱਚ।
ਅੱਛਾ ਜੀ,
ਹਾਂਜੀ, ਇਹ ਅਸੀਂ ਲਾਇਆ ਹੋਇਆ ਬਾਰਾਂ ਸੌ ਪੰਜਾਹ ਰੁਪਏ ਦਾ।
ਆਹਾ ਜੀ,
ਹਾਂਜੀ, ਵਿਦ ਸਟੈਂਡ, ਇਹਦਾ ਸਟੈਂਡ ਬਹੁਤ ਸੋਹਣਾ।
ਇੱਕ ਤੁਹਾਨੂੰ ਮੈਂ ਗੱਲ ਆਖਾਂ ਜੀ, ਸੱਚੀਓ ਮੈਂ ਸੋਚ ਰਿਹਾ ਸੀ ਵੀ ਬਾਈ ਪੰਜ ਹਜ਼ਾਰ ਦਾ ਕਹੂਗਾ, ਜਿਹੜੇ ਹਿਸਾਬ ਨਾਲ ਸੋਹਣਾ ਲੱਗ ਰਿਹਾ ਹੈਗਾ ਹਨਾ।
ਹਾਂਜੀ ਵੀਰੇ, ਸਾਡੀ ਕੋਈ ਵੀ ਚੀਜ਼ ਮਹਿੰਗੀ ਨਹੀਂ ਹੋਊਗੀ ਔਰ ਨਾ ਸਾਡਾ ਕੋਈ ਲੁੱਟ ਵਾਲਾ ਕੰਮ ਹੈ।
ਹਾਂਜੀ।
ਅਸੀਂ ਕਹਿੰਦੇ ਹਾਂ ਬਾਜ਼ਾਰ 'ਚੋਂ ਟਰਾਈ ਕਰਕੇ, ਨੈੱਟ ਤੋਂ ਟਰਾਈ ਕਰਕੇ ਤੁਸੀਂ ਸਾਨੂੰ ਆਰਡਰ ਕਰੋ।
ਹੂੰ
ਅਸੀਂ ਤੁਹਾਡੇ ਜਿੱਥੇ ਦੇ ਵੀ ਹੋ, ਦੇਸ਼ 'ਚ ਵਿਦੇਸ਼ 'ਚ, ਅਸੀਂ ਉੱਥੇ ਹੀ ਤੁਹਾਨੂੰ ਪਾਰਸਲ ਕਰਾਂਗੇ ਇਹਨੂੰ।
ਅੱਛਾ, ਹੁਣ ਲੱਗਦੇ ਹੱਥ ਚਲੋ ਤੁਸੀਂ ਵੈਸੇ ਤਾਂ ਕਸਟਮਰ ਲਈ ਖੁੱਲ੍ਹਾ ਹੋਇਆ ਸਮਾਨ ਆਹ, ਇਹਨਾਂ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ ਵੀ ਆਹ ਕਿੰਨੇ ਕੁ ਮਹਿੰਗੇ ਨੇ ਜੀ ਆਹ ਸੈੱਟ।
ਹਾਂਜੀ ਹਾਂ ਵੀਰੇ, ਆਹ ਦੇਖੋ, ਇਹ ਨਾ ਈਰਾਨ ਦੀ ਲੁੱਕ ਬਣੇ ਹੋਏ ਨੇ, ਇਹ ਹੌਟ ਪੋਟ ਸੈੱਟ ਨੇ।
ਅੱਛਾ।
ਇਹ ਇਹ ਤਿੰਨ ਤਿੰਨ ਦਾ ਸੈੱਟ ਹੈ, ਇਹਨਾਂ ਦਾ ਐਮ ਆਰ ਪੀ ਹੈ ਅਠਾਈ ਸੌ ਰੁਪਈਆ।
ਹੂੰ ਹੂੰ ਅੱਛਾ ਜੀ।
ਅਸੀਂ ਲੈਸ ਕਰਕੇ ਇਹ ਇੱਕੀ ਸੌ ਕੁਛ ਰੁਪਈਏ ਲਗਾਇਆ ਹੋਇਆ ਸਾਨੇ ਦਾ।
ਅੱਛਾ ਇਹਦਾ ਜੀ, ਜੇ ਇਹਦੀ ਗੱਲ ਕਰੀਏ।
ਹਾਂਜੀ, ਜਿਹੜਾ ਹਾਂਜੀ ਆ ਜਿਹੜਾ ਆ ਹੈ, ਇਹ ਵੀ ਤਿੰਨ ਦਾ ਸੈੱਟ ਹੈ।
ਹੂੰ ਠੀਕ ਹੈ ਜੀ।
ਇਹ ਤਿੰਨ ਪੀਸ ਨੇ ਇਹ, ਇਹਨਾਂ ਦਾ ਰੇਟ ਹੈਗਾ ਅੱਠ ਸੌ ਅਠਾਰਾਂ ਸੌ ਪੰਜਾਹ, ਤਿੰਨ ਦਾ ਅਠਾਰਾਂ ਸੌ ਪੰਜਾਹ।
ਹੂੰ ਅੱਛਾ ਜੀ, ਠੀਕ ਹੈ ਜੀ। ਤੇ ਆ ਵਾਈਟ ਵੀ ਇਹਦੀ ਵੀ ਦੱਸ ਹੀ ਦਿਓ ਜੀ ਹੁਣ ਲੱਗਦਾ।
ਜਿਹੜੇ ਇਹ ਵਾਈਟ ਨੇ ਤਿੰਨ ਦਾ ਸੈੱਟ, ਇਹ ਵੀ ਤਿੰਨ ਪੀਸ ਸੈੱਟ ਇੱਕ ਡੱਬੇ 'ਚ ਪਏ ਨੇ ਇਹਨਾਂ ਦੇ, ਇਹ ਇਹ ਚੌਦਾਂ ਸੌ ਪੰਜਾਹ ਰੁਪਈਆਂ ਦੇ ਛੇ।
ਹੂੰ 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 ਆਹ ਡੱਬੇ ਜੇ ਕਿਵੇਂ ਰੱਖੇ ਹੋਏ ਨੇ ਆਹ?
ਜਿਹੜੇ ਵੀਰੇ ਇਹ ਨੇ, ਇਹ ਇਹ ਵੀ ਬਾਹਰਲੀ ਇੰਪੋਰਟਡ ਆਈਟਮ ਹੈ ਇਹ।
ਹੂੰ
ਇਹ ਨਾ ਅੰਦਰੋਂ ਹੈਗਾ ਕੱਚ ਇਹ ਔਰ ਬਾਹਰੋਂ ਹੈਗਾ ਸਟੀਲ ਇਹ।
ਅੱਛਾ ਜੀ। ਹੂੰ
ਇਹਦੇ ਵਿੱਚ ਕੋਈ ਜਾਨਵਰ ਨਹੀਂ ਅੰਦਰ ਜਾਂਦਾ, ਨਾ ਕੋਈ ਜ਼ਿਆਦਾ ਸਿੱਲ ਫੜੇ।
ਹੂੰ
ਇਹ ਅੱਠ ਸੌ ਰੁਪਈਏ ਦੇ ਤਿੰਨ ਡੱਬੇ ਨੇ ਇਹ।
ਅੱਛਾ, ਕੀੜੇ ਮਕੌੜਾ ਕੀੜੀ ਕੂੜੀ ਕੁਛ ਨਹੀਂ ਵੜਦਾ ਇਹ 'ਚ, ਏਅਰ ਟਾਈਟ ਆ ਪੂਰਾ ਜੀ।
ਨਾ ਜੀ, ਇਹ ਹਾਂਜੀ, ਡੱਬੇ।
ਹੁਣ ਹੁਣ ਨਾ ਆਪਾਂ ਸਾਰੇ ਜਿਹੜੇ ਵੀਰ ਕਸਟਮਰ ਖੜੇ ਨੇ ਉਹਨਾਂ ਤੋਂ ਮੰਗਦੇ ਆ ਮਾਫੀ, ਮੈਂ ਲੈਣਾ ਟਾਈਮ।
ਹਾਂਜੀ
ਆਹ ਜਿਹੜੀਆਂ ਟਰੇਆਂ ਜੀਆਂ ਪਈਆਂ ਨੇ, ਆਹ ਕੱਪ ਜੇ ਪਏ ਨੇ ਹਨਾ, ਪਹਿਲਾਂ ਤਾਂ ਆਹੀ ਦੱਸ ਦਿਓ, ਆਹ ਜਿਹੜਾ ਸੋਨੇ ਦਾ ਭੁਲੇਖਾ ਪਾਈ ਜਾਂਦੇ ਨੇ, ਕਿਤੇ ਗੋਲਡ ਤਾਂ ਨਹੀਂ ਲੱਗਿਆ ਜੀ ਇਹਨਾਂ ਦੇ?
ਹਾਂਜੀ, ਆ ਆ ਦੇਖ ਵੀਰੇ, ਵੀਰੇ ਤੂੰ ਗੋਲਡ ਹੀ ਸਮਝ ਲਾ।
ਹਾਂ
ਇਹ ਜਿਹੜੀਆਂ ਸਾਡੀਆਂ ਚੀਜ਼ਾਂ ਨੇ ਦੇਖੋ।
ਬਿਲਕੁਲ, ਐ ਲੁੱਕ ਤਾਂ ਐ ਪੈਂਦੀ ਹੈ ਜਿਵੇਂ ਕਿਸੇ ਕੋਈ ਰੋਇਲ ਜੀ ਜਮਾ ਹਨਾ ਜੀ।
ਹਾਂਜੀ, ਵੇਚਣ ਨੂੰ ਅਸੀਂ ਕਿੰਨੇ ਮਰਜ਼ੀ ਦੇ ਵੇਚੀ ਜਾਈਏ, ਲੇਕਿਨ ਅਸੀਂ ਬਿਲਕੁਲ ਰੇਟ ਅਸੀਂ ਨਾਰਮਲ ਰੱਖੇ ਹੋਏ ਨੇ, ਬਿਲਕੁਲ ਜੈਨੂਇਨ ਪ੍ਰਾਈਸ ਨੇ ਇਹਨਾਂ ਦੇ।
ਹੂੰ ਹੂੰ
ਇਹ ਹਜ਼ਾਰ ਗਿਆਰਾਂ ਗਿਆਰਾਂ ਕੁ ਸੌ ਦੀ ਰੇਂਜ ਦੇ ਨੇ, ਲੈਸ ਕੱਟ ਕੇ ਹਜ਼ਾਰ, ਕੋਈ ਹਜ਼ਾਰ ਪੰਜਾਹ, ਕੋਈ ਗਿਆਰਾਂ ਸੌ, ਇਸ ਰੇਂਜ ਦੇ ਬਹਿੰਦੇ ਨੇ।
ਅੱਛਾ ਜੀ, ਕਈ ਤਰ੍ਹਾਂ ਦੇ ਮੰਨ ਲਓ ਵੀ।
ਇਹਨਾਂ ਦੇ ਅਲੱਗ-ਅਲੱਗ ਕਲਰ ਨੇ।
ਠੀਕ ਹੈ।
ਹਾਂਜੀ
ਅੱਛਾ, ਮੈਂ ਇੱਕ ਤੁਹਾਨੂੰ ਸਵਾਲ ਕਰਦਾ ਜੀ, ਸਭ ਤੋਂ ਜਿਹੜਾ ਮੇਨ ਸਵਾਲ ਆ ਵੀ ਜਿਹੜਾ ਕੋਈ ਤੁਹਾਡੇ ਕੋਲੇ ਚੱਲ ਕੇ ਆਊਗਾ ਉਹੀ ਖਰੀਦ ਸਕਦਾ ਕਿ ਡਿਲੀਵਰੀ ਵੀ ਕਰਾ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ
ਕਿੱਥੇ ਤੱਕ ਕਰਾ ਸਕਦੇ ਹੋ?
ਭਈਆ, ਜਿੱਥੋਂ ਵੀ ਸਾਨੂੰ ਫੋਨ ਆਊਗਾ ਅਸੀਂ ਕੋਸ਼ਿਸ਼ ਕਰਾਂਗੇ ਪੂਰੇ ਦੇਸ਼ 'ਚੋਂ ਆਵੇ, ਵਿਦੇਸ਼ 'ਚੋਂ ਆਵੇ, ਅਸੀਂ ਅਗਲੇ ਨੂੰ ਪਾਰਸਲ ਕਰਾ ਕੇ ਦੇਵਾਂਗੇ।
ਹੂੰ ਅੱਛਾ ਜੀ, ਡਿਲੀਵਰੀ ਖਰਚੇ ਜੀ ਫਿਰ?
ਹਾਂਜੀ। ਡਿਲੀਵਰੀ ਖਰਚਾ ਉਸ ਮੁਤਾਬਕ ਅਗਲੇ ਨੂੰ ਅਸੀਂ ਦੱਸ ਦਾਂਗੇ ਵੀ ਵੀਰੇ ਅੱਧਾ ਤੇਰਾ ਅੱਧਾ ਸਾਡਾ, ਜਾਂ ਪੰਜਾਬ ਲੈਵਲ 'ਤੇ ਫ੍ਰੀ ਦੇਵਾਂਗੇ।
ਅੱਛਾ, ਪੰਜਾਬ ਦੇ ਵਿੱਚ ਜਿਹੜੀ ਡਿਲੀਵਰੀ ਆ ਫ੍ਰੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆਪਾਂ ਥੋੜਾ ਜਿਹਾ ਹੋਰ ਸਮਾਨ ਦਿਖਾ ਲਈਏ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਚਲੀ ਜਾਂਦੀ ਆ, ਕਿਤੇ ਨਾ ਕਿਤੇ ਦਰਸ਼ਕ ਵੀ ਥੋੜਾ ਜਿਹਾ ਕਰਦੇ ਹੁੰਦੇ ਨੇ।
ਹਾਂਜੀ
ਆਹ ਟਰੇਆਂ ਬਾਰੇ ਦੱਸੋ ਜੀ।
ਹਾਂਜੀ, ਇਹ ਜਾਪਾਨ ਦੀਆਂ ਬਣੀਆਂ ਹੋਈਆਂ ਨੇ।
ਹੂੰ
ਆਹ ਮੇਰੇ ਕੋਲ ਕੈਟਲ ਸੈੱਟ ਪਏ ਨੇ, ਉਹ ਇਟਾਲੀਅਨ ਦੇ ਨੇ।
ਹੂੰ
ਆਹ ਮੇਡ ਇਨ ਟਰਕਿਸ਼ ਦੇ ਬਣੇ ਹੋਏ ਨੇ ਕੱਪ।
ਠੀਕ ਹੈ ਜੀ।
ਹਾਂਜੀ, ਸਾਰੇ ਮੇਰੇ ਕੋਲ ਇਹ
ਤੇ ਮੋਟਾ ਜਿਹਾ ਰੇਟ ਦੱਸ ਦਿਓ ਜੀ ਉਹਦਾ, ਜਿਵੇਂ ਟਰੇ ਆਈ ਉਹ ਕਿੰਨੇ ਕਿੰਨੇ, ਤਿੰਨ ਸੈੱਟ ਆਈ ਉਹ?
ਜਿਵੇਂ ਇਹ ਇਹ ਤਿੰਨ ਪੀਸ ਦਾ ਸੈੱਟ ਹੈ। ਹਾਂਜੀ, ਇਹ ਅਠਾਈ ਸਾਢੇ ਅਠਾਈ ਸੌ ਦੀ ਰੇਂਜ ਹੈ।
ਹੂੰ
ਇਹ ਇਹ ਤਿੰਨ ਪੀਸ ਦਾ ਸੈੱਟ ਹੈ ਇਹ।
ਅੱਛਾ, ਇਹ ਇੰਡੀਅਨ ਆ ਜੀ?
ਹਾਂ, ਇਹ ਇਹ ਇੰਪੋਰਟਡ ਆਈਟਮ ਹੈ ਇਹ ਵੀ।
ਓਕੇ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਮਿੱਤਰੋ ਗੱਲ ਇਹ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਤੁਹਾਨੂੰ ਰੇਟ ਦੱਸਾਂਗੇ, ਜਾਂ ਜੇ ਗੱਲ ਕਰੀਏ ਹਨਾ ਵੀ ਕਿੰਨਾ ਕੁ ਕੁਝ ਦਿਖਾਈ ਚੱਲਾਂਗੇ, ਪਰ ਤੁਹਾਨੂੰ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਦਿਖਾਉਣ ਦੀ। ਫੋਨ ਚੱਕੋ ਤੁਸੀਂ, ਇਹਨਾਂ ਨੂੰ ਕਹੋ ਵੀ ਭਾਈ ਸਾਨੂੰ ਤੁਹਾਡੇ ਕੋਲੇ ਜਿਹੜੀਆਂ ਨਵੀਆਂ ਆਈਟਮਾਂ, ਘੈਂਟ ਆਈਟਮਾਂ ਨੇ, ਸਾਰਿਆਂ ਦੀਆਂ ਫੋਟੋਆਂ ਭੇਜ ਦਿਓ। ਇਹ ਫਿਰ ਤੁਸੀਂ ਉੱਥੇ ਰੇਟ ਵੀ ਪੁੱਛ ਲਓ। ਅੱਛਾ, ਆਹ ਜਿਹੜੇ ਡੱਬੇ ਜੇ ਨੇ ਜੀ, ਆਹ ਤਾਂ ਚੀਜ਼ ਬੜੀ ਘੈਂਟ ਆ, ਮੈਂ ਅੱਜ ਪਹਿਲੀ ਵਾਰੀ ਦੇਖੀ ਹੈਗੀ ਇਦਾਂ ਦੀ ਹਨਾ ਜੀ।
ਹਾਂ ਭਈਆ, ਇਹ ਵੀਰੇ ਇਹ ਇਹ ਵੀ ਹਾਂਜੀ ਹਾਂਜੀ ਹਾਂਜੀ
ਟੀ ਕੌਫੀ ਸ਼ੂਗਰ ਜਦੋਂ ਕਿਚਨ 'ਚ ਪਈ ਹੋਊਗੀ ਵੱਖਰੀ ਲੁੱਕ ਦੇਊਗੀ ਹਨਾ ਜੀ ਇਹ। ਅੱਛਾ, ਇਹ ਕਿੰਨੇ ਕੁ ਮਹਿੰਗੇ ਹੋਣਗੇ ਜੀ ਇਹ ਸਿਸਟਮ?
ਹਾਂਜੀ, ਇਹ ਥਾਈਲੈਂਡ ਦੇ ਬਣੇ ਹੋਏ ਨੇ, ਤਿੰਨ ਪੀਸ ਦਾ ਸੈੱਟ ਹੈ ਭਈਆ, ਇਹ ਸਾਢੇ ਛੇ ਸੌ ਰੁਪਈਏ ਦੇ ਨੇ ਤਿੰਨ ਪੀਸ।
ਹੂੰ ਇਹ ਪਲਾਸਟਿਕ ਹੈ ਜੀ?
ਨਾ ਜੀ ਨਾ, ਕੱਚ ਹੈ ਇਹ।
ਇਹ ਕੱਚ ਹੈ ਜੀ?
ਹਾਂਜੀ ਹਾਂ, ਇਹ ਸਾਢੇ
ਲਓ ਜੀ, ਕੱਚ ਦੀ ਤਾਂ ਇੱਕ ਗੱਲ ਹੈਗੀ ਆ ਵੀ ਪਲਾਸਟਿਕ ਤੋਂ ਜਿੰਨਾ ਬਚ ਸਕਦੇ ਆ ਨਾ ਬਚੀਏ ਤੇ ਇਦਾਂ ਦੀਆਂ ਚੀਜ਼ਾਂ ਅਪਣਾਈਏ ਜਿਹੜੀਆਂ ਸਿਹਤ ਨੂੰ ਵੀ ਸਹੀ ਸਾਥ ਦੇਣ ਹਨਾ ਜੀ।
ਹਾਂਜੀ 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 ਹਾਂਜੀ।
ਅੱਛਾ, ਆਹ ਚੀਜ਼ਾਂ ਜੀ?
ਆਹ ਦੇਖੋ ਸਾਡੇ ਕੋਲ ਵਾਲ, ਇਹ ਕੋਈ ਇੱਕ ਸੌ ਨੱਬੇ ਰੁਪਏ ਦਾ ਪੀਸ ਹੈ, ਕੋਈ ਦੋ ਸੌ ਵੀਹ ਦਾ ਪੀਸ ਹੈ।
ਹੂੰ
ਇਹ ਸਾਰੇ ਇੰਪੋਰਟਡ ਚੀਜ਼ਾਂ ਨੇ ਇਹ ਵੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਕੋਈ ਢਾਈ ਸੌ ਦਾ ਹੈ।
ਆਪ ਆ ਜਿਹੜੇ ਆਪਾਂ ਹੌਟ ਪੋਟ ਸੈੱਟ ਨੇ ਵੈਸੇ ਦਿਖਾ ਚੁੱਕੇ ਆ, ਪਰ ਹੋਰ ਵੀ ਦਰਸ਼ਕੋ ਨਿਗਾਹ ਮਾਰ ਸਕਦੇ ਹੋ।
ਹਾਂਜੀ,
ਇੱਕ ਆ ਜੀ, ਇੱਧਰ ਆ ਜਾਓ ਜੀ।
ਆਹ ਹੌਟ ਪੋਟ ਸੈੱਟ ਹੈ ਜਿਹੜਾ ਤਿੰਨ ਦਾ, ਇਹ ਬਾਰਾਂ ਕੁ ਸੌ ਦੇ ਨੇ ਤਿੰਨ ਪੀਸ।
ਠੀਕ ਹੈ ਜੀ।
ਇਸ ਤੋਂ ਨੀਚੇ ਵਾਲੇ ਵੀ ਨੇ ਤਿੰਨ ਪੀਸ, ਅੱਠ ਸੌ ਪੰਜਾਹ ਰੁਪਈਆਂ ਦੇ ਪਏ ਨੇ ਆਪਣੇ ਕੋਲੇ।
ਹੂੰ ਹੂੰ ਅੱਛਾ, ਇੱਧਰ ਆ ਜਾਓ ਜੀ ਮਾੜਾ ਜਿਹਾ।
ਹਾਂਜੀ ਹਾਂਜੀ।
ਇਹ ਚੀਜ਼ਾਂ ਮੰਨ ਲਓ ਵੀ ਕਸਟਮਰ ਨੇ ਦੇਖੀਆਂ ਵੀ ਨੇ ਤੇ ਤੁਹਾਡੇ ਤੋਂ ਪੁੱਛ ਵੀ ਲਊਗਾ, ਪਰ ਆਹ ਜਿਹੜੀਆਂ ਹਾਂ ਆਹ ਨਵੀਆਂ ਚੀਜ਼ਾਂ ਦਿਖਾਓ ਜੀ।
ਆਹ ਇੱਕ ਸਾਡਾ ਮਹਾਰਾਜਾ ਸੈੱਟ ਪਿਆ ਜੀ, ਦੇਖੋ। ਇਹ ਨਵੀਆਂ ਜੇ ਛੇ ਪਲੇਟਾਂ ਛੇ ਕੱਪ, ਇਹ ਅਠੱਤੀ ਸੌ ਰੁਪਈਏ ਦੀ ਰੇਂਜ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ,
ਇੱਕ ਇੱਧਰ ਦੇ ਇਟਲੀ ਵਾਲਾ ਸੈੱਟ ਦਿਖਾਈ ਜਾਂਦੇ ਸੀ ਤੁਸੀਂ।
ਇੱਕ ਆਹ ਪਿਆ ਜੀ, ਦੇਖੋ ਜੀ,
ਹਾਂਜੀ,
ਇਹ ਛੇ ਪਲੇਟਾਂ ਛੇ ਕੱਪ ਤੇਤੀ ਸਾਢੇ ਤੇਤੀ ਸੌ ਦੀ ਰੇਂਜ ਦੇ ਨੇ।
ਓਕੇ ਜੀ। ਇੱਕ ਉਹ ਉੱਪਰ ਪਏ ਨੇ ਜੀ ਹੌਟ ਪੋਟ।
ਹਾਂਜੀ ਹਾਂਜੀ, ਉਹ ਉਹ ਤੇਤੀ ਸੌ ਦੇ ਨੇ, ਤਿੰਨ ਪੀਸ ਨੇ ਉਹ ਹੌਟ ਪੋਟ ਸੈੱਟ। ਉਸ ਤੋਂ ਬਾਅਦ ਸਾਡੇ ਕੋਲ ਫਿਰ ਇਹਦੇ ਨਾਲ ਦੇ ਘੱਟ ਰੇਂਜ ਵਾਲੇ ਵੀ ਹੈਗੇ ਨੇ, ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਹਾਂਜੀ ਜਿਸ ਹਾਂਜੀ ਹਾਂਜੀ ਆਹ ਦੇਖੋ, ਇਹਦੀਆਂ ਵੀ ਆ ਛੇ ਬੋਲਾਂ ਨੇ, ਇਹ ਗਿਫਟ ਦੇਣ ਨੂੰ ਬਹੁਤ ਅੱਛੀ ਰਹਿੰਦੀ ਹੈ।
ਓਕੇ ਜੀ, ਓਕੇ। ਹਾਂਜੀ, ਮੰਨ ਲਓ ਵੀ ਜਿਹਦਾ ਬਜਟ ਘੱਟ ਆ ਹਨਾ, ਪਰ ਸੋਹਣੀ ਚੀਜ਼ ਰੱਖਣੀ ਆ ਘਰੇ ਹਨਾ। ਠੀਕ ਹੈ ਜੀ।
ਇਹ ਇੱਕ ਹਜ਼ਾਰ ਪੰਜਾਹ ਰੁਪਈਆਂ ਦੇ ਨੇ ਇਹ ਆ ਪੂਰੇ ਪੂਰਾ ਸੈੱਟ।
ਆਹਾ ਜੀ, ਠੀਕ ਹੈ ਜੀ।
ਹਾਂਜੀ, ਆਹ ਦੇਖੋ ਹੁਣ ਇਹਦਾ ਸੈੱਟ ਦੇਖੋ ਜੀ, ਦੇਖੋ ਇਹਦਾ ਸੈੱਟ ਕਿੱਡਾ ਕਮਾਲ ਦਾ, ਬਹੁਤ ਸਾਡੀ ਹਰ ਚੀਜ਼ ਦੀ ਉਹ ਹੈ ਇਹਦੇ।
ਲਓ ਜੀ। ਹੂੰ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਇੱਧਰ ਆ ਜਾਓ ਜੀ, ਆਹ ਡੱਬਾ ਖੋਲੋ ਪਹਿਲਾਂ ਤਾਂ।
ਹਾਂਜੀ
ਇਹ ਤੇ ਮੇਰੀ ਖਾਸੀ ਅੱਖ ਹੈਗੀ, ਕਿਉਂਕਿ ਇਹਦੀ ਬਣਤਰ ਬਾਹਰੋਂ ਹੀ ਬਹੁਤ ਸੋਹਣੀ ਆ, ਡੱਬੇ ਦਾ ਡਿਜ਼ਾਈਨ ਹੀ ਬਹੁਤ ਸੋਹਣਾ ਗਾ, ਅੰਦਰ ਪਤਾ ਨਹੀਂ ਕੀ ਨਿਕਲੂ ਇਹਦੇ।
ਹਾਂਜੀ
ਖੋਲੋ ਜੀ ਵੀਰ ਜੀ।
ਹਾਂਜੀ। ਇਹ ਭਈਆ ਇਹ ਕੱਲ੍ਹ ਆਇਆ ਇਹ।
ਹੂੰ,
ਆਹ ਨਾ ਦੇਖੋ, ਆਹ ਡੱਬੇ ਦੇ ਉੱਪਰ ਲਿਖਿਆ ਹੋਇਆ made in Turkish, made in Turkish.
okay ਜੀ। ਇਹ ਤੁਰਕੀ ਤੁਰਕੀ ਤੋਂ ਮੰਗਾਇਆ ਮਾਲ ਹੈ।
ਇਹ ਹੁਣ ਤੁਸੀਂ ਦੇਖੋ ਜੀ। ਹਾਂਜੀ ਹਾਂਜੀ, ਆਹ ਦੇਖੋ ਜੀ, ਦੇਖੋ ਜੀ,
ਲੈ, ਪੈਕਿੰਗ ਹੀ ਬਹੁਤ ਤਕੜੀ ਆ। ਅੱਛਾ, ਵਾਹ ਜੀ ਵਾਹ।
ਮੇਡ ਇਨ ਟਰਕਿਸ਼।
ਆ ਖੜਕਾ ਕਰਿਓ ਦੁਬਾਰਾ।
ਆ
ਲਓ ਜੀ, ਦੇਖੋ, ਕਮਾਲ ਦੀ ਚੀਜ਼ ਆ, ਸੋਹਣੀ ਬੜੀ ਆ ਹਨਾ ਜੀ ਆ।
ਦੇਖੋ ਜੀ, ਸਾਡੇ ਕੋਲ ਡਿਨਰ ਸੈੱਟ ਦੀ ਇੰਨੀ ਕੁ ਰੇਂਜ ਹੈ ਕਿ ਸਾਡੇ ਕੋਲ ਡਿਨਰ ਸੈੱਟ ਸਭ ਤੋਂ ਵੱਧ ਸੇਲ ਹੁੰਦਾ ਔਰ ਬਹੁਤ ਜ਼ਿਆਦਾ ਰੇਂਜ ਹੈ ਸਾਡੇ ਕੋਲ।
ਹੂੰ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਕਹਿਣਾ ਜੀ, ਆਹ ਚੀਜ਼ ਦੇਖ ਕੇ ਤਾਂ ਮੈਂ ਇੱਕ ਗੱਲ ਕਹਿਣਾ, ਜਦੋਂ ਤੁਸੀਂ ਗੈਸਟ ਦੇ ਮੂਹਰੇ ਆਹ ਭਾਂਡੇ ਧਰਤੇ, ਉਹ ਰੋਟੀ ਖਾਣ ਦੀ ਬਜਾਏ ਇਹਨਾਂ ਨੂੰ ਲਿਜਾਣ ਦੀ ਸੋਚੂਗਾ ਵੀ ਮੈਂ ਆਹ ਲੈ ਜਾ ਹਨਾ ਜੀ।
ਹਾਂਜੀ ਹਾਂਜੀ
ਇੰਨੀ ਸੋਹਣੀ ਚੀਜ਼ ਹੈਗੀ, ਬਹੁਤ ਘੈਂਟ ਚੀਜ਼ ਆ।
ਹਾਂਜੀ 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 ਹਾਂਜੀ।
ਤੇ ਇਹਦਾ ਰੇਟ ਰੂਟ ਤਾਂ ਖਾਸਾ ਮਹਿੰਗਾ ਹੋਊਗਾ ਜੀ।
ਆ ਨਹੀਂ, ਬਸ ਠੀਕ ਨੇ, ਜਦੋਂ ਭੈਣ ਭਾਈ ਆਊਗਾ ਅਸੀਂ ਉਹਨੂੰ ਪੂਰਾ ਡਿਸਕਾਊਂਟ ਕਰਕੇ ਲਗਾਵਾਂਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਡਿਨਰ ਸੈੱਟ ਸਾਡੇ ਕੋਲ ਇੱਕ ਹੋਰ ਪਿਆ ਬਹੁਤ, ਆ ਜਾਓ।
ਹੂੰ, ਮੰਨ ਲਓ ਜਿਹਨੇ ਪੂਰੀ ਐਨ ਤਕੜੀ ਫੀਲ ਲੈਣੀ ਆ, ਉਹਦੇ ਵਾਸਤੇ ਆਹ ਡੱਬਾ ਖੁੱਲੂਗਾ ਹੈ।
ਹਾਂਜੀ, ਇਹ ਦੇਖੋ, ਇਹ ਅੱਸੀ ਭਾਂਡਿਆਂ ਦਾ ਇਹ।
ਹਾਂ,
ਇਹ ਦੇਖੋ, ਇਹ ਦੇਖੋ,
ਵਾਹ ਜੀ ਵਾਹ, ਵਾਹ ਵਾਹ ਵਾਹ, ਕਿਆ ਬਾਤਾਂ ਨੇ।
ਦੇਖੋ ਚੀਜ਼
ਦੇਖੋ, ਵੀਡੀਓ ਦੇ ਵਿੱਚ ਕਿਵੇਂ ਦਾ ਸਾਹਮਣੇ ਆਉਂਦਾ ਹੈਗਾ ਉਹ ਮੈਂ ਕੁਝ ਕਹਿ ਨਹੀਂ ਸਕਦਾ, ਪਰ ਜਦੋਂ ਅੱਖਾਂ ਨਾਲ ਦੇਖਦੇ ਨਾ, ਖੁੱਲੀਆਂ ਅੱਖਾਂ ਨਾਲ, ਆਨੰਦ ਆ ਜਾਂਦਾ ਜੀ ਹਨਾ।
ਦੇਖੋ। ਅਸੀਂ ਕਹਿੰਦੇ ਆ ਸਾਡੇ ਕੋਲੋਂ ਅਗਲਾ ਚੀਜ਼ ਲਵੇ ਜਾਂ ਸਾਡੇ ਕੋਲ ਵੈਸੇ ਦੇਖ ਕੇ ਜਾਵੇ, ਅਸੀਂ ਕਦੇ ਮੱਥੇ ਵੱਟ ਨਹੀਂ ਪਾਉਂਦੇ।
ਹੂੰ
ਅਸੀਂ ਕਹਿੰਦੇ ਆ ਸਾਡੇ ਕੋਲ ਭੈਣ ਭਾਈ ਆਵੇ, ਦੇਖ ਕੇ ਜਾਵੇ, ਨਹੀਂ ਵੀ ਲੈਣਾ ਸਾਡੇ ਕੋਲ ਵਿਜ਼ਿਟ ਕਰੇ, ਫੇਰ ਹੀ ਅਸਲੀ ਤਾਂ ਪਤਾ ਚੱਲਦਾ ਚੀਜ਼ਾਂ ਦਾ।
ਹੂੰ, ਬਿਲਕੁਲ ਜੀ, ਬਿਲਕੁਲ। ਅੱਛਾ ਵੀਰ ਜੀ, ਗੱਲ ਇਹ ਆ ਵੀ ਵੀਡੀਓ ਬਹੁਤ ਲੰਮੀ ਜਾ ਰਹੀ ਆ।
ਹਾਂਜੀ ਹਾਂਜੀ
ਇੱਕ ਨਾ ਬਸ ਹੁਣ ਮੈਂ ਤੁਹਾਨੂੰ ਲਾਸਟ ਸਵਾਲ ਕਰੂੰਗਾ, ਇੱਧਰ ਆ ਜਾਓ, ਤੇ ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਵੀ ਸਮਾਨ ਇੰਨਾ ਕਾ ਤੁਸੀਂ ਪੁੱਛੀ ਚੱਲਿਓ।
ਹਾਂ ਭਈਆ,
ਹੋ ਬੋਤਲਾਂ ਆਈਆਂ ਪਈਆਂ ਨੇ ਜੀ, ਤੇ ਇੱਧਰ ਵੀ ਪਈਆਂ ਨੇ ਆਹ ਦੇ।
ਹਾਂ ਭਈਆ, ਹਾਂਜੀ।
ਮੈਂ ਕਹਿਣਾ ਇਹ ਚੀਜ਼ ਬਹੁਤ ਸੋਹਣੀ ਆ, ਉੱਪਰਲੀ ਵੀ ਲਾ ਲਓ ਜੀ। ਆਹ ਦੇਖੋ ਬੋਤਲ, ਲੌਕ ਵੀ ਪ੍ਰੋਪਰ ਲੱਗਦਾ ਹੈਗਾ, ਚੀਜ਼ ਦੇਖੋ ਕਿੰਨੀ ਸੋਹਣੀ ਆ। ਇਹਦਾ ਕੀ ਰੇਟ ਰੂਟ ਆ ਜੀ, ਕਿਹੋ ਜਿਹੀਆਂ ਨੇ, ਕਿਆ ਕਾਹਦੇ ਵਾਸਤੇ ਮੇਨਲੀ ਆਪਾਂ ਵਰਤ ਸਕਦੇ ਆ?
ਇਹ ਮੇਨ ਆਪਾਂ ਇਹਦੇ ਵਿੱਚ ਪਾਣੀ ਰੱਖੋ ਫਰੀਜ਼ ਦੇ ਵਿੱਚ, ਜੂਸ ਪਾ ਕੇ ਰੱਖ ਦਿਓ, ਇਹ ਉਸ ਤਰ੍ਹਾਂ ਦੀਆਂ ਆਈਟਮਾਂ ਨੇ ਇਹ।
ਹੂੰ ਹੂੰ ਮੇਰੇ ਦਿਮਾਗ 'ਚ ਜਿਹੜੀ ਗੱਲ ਆਈ ਸੀ ਨਾ ਵੀ ਜਦੋਂ ਜੂਸ ਪਾ ਕੇ ਅਗਲੇ ਦੇ ਮੂਹਰੇ ਫਰਿੱਜ ਚੋਂ ਕੱਢ ਕੇ ਰੱਖਤਾ, ਇਹਦਾ ਪ੍ਰਭਾਵ ਹੀ ਵੱਖਰਾ ਜਾਊਗਾ ਹਨਾ ਜੀ।
ਹਾਂਜੀ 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 ਹਾਂਜੀ।
ਹਾਂ, ਸੋ ਮੈਂ ਇੱਕ ਗੱਲ ਕਹੂੰਗਾ ਬਾਈ, ਸਮਾਨ ਤੇ ਤਾਂ ਮੋਟੀ ਜੀ ਨਿਗਾਹ ਵੈਸੇ ਮਾਰ ਲਓ, ਹਰ ਇੱਕ ਚੀਜ਼ ਕਰੋਕਰੀ ਦੀ ਪਈ ਆ, ਪਰ ਇਹਨਾਂ ਕੋਲੇ ਇਹੋ ਜਿਹੀਆਂ ਪਈਆਂ ਨੇ ਜਿਹੜੀਆਂ ਸ਼ਾਇਦ ਤੁਸੀਂ ਕਿਤੇ ਦੇਖੀਆਂ ਨਹੀਂ, ਜੇ ਦੇਖੀਆਂ ਨੇ ਤਾਂ ਲੱਭ ਨਹੀਂ ਰਹੀਆਂ।
ਆ ਪੂਰੀ ਹੋਣ ਵਾਲੀ ਹੈ।
ਹੁਣ ਤੁਹਾਨੂੰ ਮੈਂ ਦੱਸ ਦਿੰਦਾ, ਇੱਥੇ ਲੱਭ ਵੀ ਗਈਆਂ ਤੇ ਇੱਥੇ ਮੰਗਾ ਵੀ ਲਓ ਤੇ ਆ ਵੀ ਜਾਓ ਬਾਈ, ਚੀਜ਼ ਇੱਕ ਨੰਬਰ ਮਿਲੂਗੀ, ਚਾਹੇ ਘਰੇ ਮੰਗਾ ਲਓ ਚਾਹੇ ਇਹਨਾਂ ਤੋਂ ਖਰੀਦ ਲਓ।
ਆ ਚੁੱਲ੍ਹੇ ਵੀ ਪਏ ਨੇ ਆਪਣੇ ਕੋਲੇ।
ਅੱਛਾ ਜੀ, ਲਓ ਜੀ।
ਹਾਂ, ਆਹ ਚੁੱਲ੍ਹੇ ਪਏ ਨੇ, ਪੱਥਰ ਦੇ ਵਿੱਚ ਨੇ ਇਹ।
ਹੂੰ
ਔਰ ਆਪਣੇ ਕੋਲ ਆ ਦੇਖੋ ਨੌਨ ਸਟਿੱਕ ਕੋਪਰ ਦੇ ਵਿੱਚ।
ਹੂੰ ਠੀਕ ਹੈ ਜੀ।
ਹਾਂਜੀ, ਹੁਣ ਆਹ ਦੇਖੋ ਮੇਡ ਇਨ ਟਰਕਿਸ਼ ਦਾ ਗਲਾਸ ਹੈ, ਦੇਖੋ ਦੇਖਿਓ ਭਈਆ, ਦੇਖੋ
ਹੂੰ ਬਿਲਕੁਲ। ਲਓ ਜੀ, ਲਓ ਜੀ, ਆਹ ਕੱਢੀ ਆ ਚੀਜ਼ ਤਾਂ ਤੁਸੀਂ ਕੰਮ ਦੀ। ਆਹਾ ਹਾ ਹਾ।
ਮੇਡ ਇਨ ਟਰਕਿਸ਼, ਦੇਖੋ ਦੇਖੋ
ਲਓ ਇੱਥੇ ਕਰ ਲਾਂ ਮਾੜਾ ਜਿਹਾ ਹੁਣ ਬਾਈ, ਹੁਣ ਤੁਸੀਂ ਸਮਝ ਗਏ ਵੀ ਕਾਹਦੇ ਵਾਸਤੇ ਹੈ, ਪਰ ਜਦੋਂ ਹੱਥ 'ਚ ਹੋਊਗਾ ਨਾ।
ਦੇਖੋ ਮੇਡ ਇਨ ਟਰਕਿਸ਼।
ਲਓ ਬਈ, ਮੈਂ ਕਹਿਣਾ ਤੁਰਕੀ ਵਾਲੇ ਜ਼ਿਆਦੇ ਸ਼ੌਕੀਨ ਨੇ ਹੈ ਜੀ, ਜਿਹੜੀਆਂ ਇੰਨੀਆਂ ਘੈਂਟ ਚੀਜ਼ਾਂ ਨੇ ਉਹਨਾਂ ਕੋਲੇ, ਹਨਾ।
ਹਾਂ, ਆਹ ਦੇਖੋ ਭਈਆ,
ਅੱਛਾ, ਇਹਦਾ ਰੇਟ ਦੱਸ ਦਿਓ ਜੀ ਆਹ ਗਲਾਸਾਂ ਦਾ।
ਇਹ ਛੇ ਪੀਸ ਅਠਾਰਾਂ ਸੌ ਰੁਪਈਏ ਦੇ ਲੱਗਣਗੇ ਕੋਈ ਰੇਟ।
ਠੀਕ ਹੈ ਜੀ।
ਆਹ ਦੇਖੋ ਭਈਆ, ਡਰਾਈ ਫਰੂਟ ਸੈੱਟ, ਤਿੰਨ ਪੀਸ ਦਾ ਸੈੱਟ ਹੈ।
ਹੂੰ ਅੱਛਾ।
ਆਹ ਦੇਖੋ, ਇਹ ਸਾਰੀਆਂ ਇੰਪੋਰਟਡ ਆਈਟਮਾਂ ਨੇ।
ਹੂੰ
ਆਹ ਵੀ ਦੇਖੋ, ਆਹ ਇਹਦੇ ਵਿੱਚ ਬਲੈਕ ਆ ਗਿਆ।
ਹੂੰ
ਇਹ ਡਰਾਈ ਫਰੂਟ ਸੈੱਟ ਨੇ।
ਲਓ ਜੀ, ਹੁਣ ਐਂ ਕਰੋ, ਸਾਰਾ ਕੁਝ ਨਹੀਂ ਦਿਖਾ ਸਕਦੇ, ਹੁਣ ਤਾਂ ਐਡਰੈਸ ਦੱਸ ਦਿਓ।
ਹਾਂਜੀ, ਐਡਰੈਸ ਹੈ ਸਾਡਾ ਭਈਆ ਮਲੇਰ, ਮਲੇਰ ਕੋਟਲਾ, ਮਹੱਲਾ ਮਲੇਰ, ਨੀਅਰ ਗੁੱਜਰਾਂ ਚੌਂਕ।
ਹਾਂ,
ਬਾਕੀ ਸਾਡਾ ਐਡਰੈਸ ਇਹਦੇ ਤੇ ਫੋਨ ਨੰਬਰ।
ਅੱਛਾ, ਬਿਲਕੁਲ ਨੰਬਰ ਦਿੱਤੇ ਹੋਏ ਨੇ, ਤੁਸੀਂ ਮੈਸੇਜ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਹੋ।
ਹਾਂਜੀ ਹਾਂਜੀ
ਤੇ ਜੇ ਘਰੇ ਮੰਗਾਉਣਾ ਸਮਾਨ ਤਾਂ ਇਹ ਕਹਿੰਦੇ ਬਾਈ ਸਾਡੀ ਸਾਰੀ ਐਨ ਘੈਂਟ ਚੀਜ਼ ਹੋਊਗੀ, ਜ਼ਿੰਮੇਵਾਰੀ ਹੋਊਗੀ ਜੈਨੂਅਨ ਦੀ, ਵਧੀਆ ਸਮਾਨ ਦੀ, ਹੈ ਨਾ ਜੀ।
ਹਾਂਜੀ
ਸੋ
ਹਾਂਜੀ, ਕੁੱਕਰਾਂ ਦੀ ਆਈਟਮ ਵੀ ਦਿਖਾ ਸਕਦੇ ਹੋ। ਕੁੱਕਰ ਪਏ ਨੇ ਆਪਣੇ ਕੋਲ, ਨੌਨ ਸਟਿੱਕ, ਸਟੀਲ, ਹਰ ਬ੍ਰਾਂਡ ਦੇ ਵਿੱਚ ਆਪਣੇ ਕੋਲ ਪਏ ਨੇ।
ਹੂੰ ਬਿਲਕੁਲ। ਹੂੰ ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰਾਂ ਨੂੰ ਵੀ ਪਤਾ ਲੱਗ ਜੇ ਵੀ ਜਿਹੜਾ ਸਮਾਨ ਕਿਤੇ ਲੱਭਦਾ ਨਹੀਂ ਉਹ ਇੱਥੇ ਲੱਭ ਜੂਗਾ, ਇੱਥੇ ਆ ਜਾਓ।
ਹਾਂਜੀ,
ਸੋ ਧੰਨਵਾਦ ਜੀ, ਸਮਾਂ ਦਿੱਤਾ ਕੀਮਤੀ।
ਠੀਕ ਹੈ ਜੀ, thank you, thank.
ਸਤਿ ਸ਼੍ਰੀ ਅਕਾਲ ਜੀ।